ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ, ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਆਪਾਂ ਕੱਲ੍ਹ ਐਤਵਾਰ ਤੇ ਹੈ, ਕਿਉਂਕਿ ਚੇਤ ਦਾ ਮਹੀਨਾ ਇਹ ਚੜ੍ਹ ਗਿਆ ਹੈ ਤੇ ਚੇਤ ਦੇ ਮਹੀਨੇ ਬਹੁਤ ਸਾਰੇ ਕਰਮ ਕੀਤੇ ਜਾਣੇ ਨੇ, ਤਾਂ ਇਸ ਮਹੀਨੇ ਬਹੁਤ ਜਣਿਆਂ ਦੀਆਂ ਅਰਦਾਸਾਂ ਬੇਨਤੀਆਂ ਕਬੂਲ ਹੋਣ ਵਾਲੀਆਂ ਹੈ, ਕਿਉਂਕਿ ਬਾਬਾ ਬਾਲਕ ਨਾਥ ਜੀ ਦਾ ਚਾਲਾ ਚੱਲ ਪਿਆ ਹੈ ਜੀ। ਸੋ ਕੱਲ੍ਹ ਪਹਿਲਾ ਜੇਠਾ ਐਤਵਾਰ ਦਿਨ ਹੈ ਇਸ ਮਹੀਨੇ ਦਾ, ਸੋ ਇਸ ਦਿਨ 'ਤੇ ਕੁਛ ਕਰਮ ਜ਼ਰੂਰ ਕਰਨੇ ਜੀ। ਸੋ ਕਰਮ ਆਪਾਂ ਵੀਡੀਓ ਰਾਹੀਂ ਸਾਂਝੇ ਕਰਾਂਗੇ ਜੀ, ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਜੀ। ਸੋ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਆਇਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਨਾਲ ਦੀ ਨਾਲ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ।
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜਦੋਂ ਖੁਦ 'ਤੇ ਕੋਈ ਮੁਸ਼ਕਲ ਹੋਵੇ ਤਾਂ ਕੀ ਕਿਸੇ ਬਾਹਰ ਚੇਲੇ ਕੋਲ ਜਾਣਾ ਚਾਹੀਦਾ ਹੈ ਜਾਂ ਨਹੀਂ? ਕਹਿੰਦੇ ਕਿ ਮੇਰੇ ਖੁਦ 'ਤੇ ਪੀਰਾਂ ਦੀ ਮਿਹਰ ਹੈ, ਪਰ ਮੈਨੂੰ ਆਪਣੇ ਘਰ ਬਾਰੇ ਕੁਛ ਪਤਾ ਨਹੀਂ ਲੱਗਦਾ, ਮੇਰੀ ਵਾਈਫ ਠੀਕ ਨਹੀਂ ਰਹਿੰਦੀ ਸ਼ਾਇਦ ਕਹਿੰਦੇ। ਤਾਂ ਕਹਿੰਦੇ ਇੱਦਾਂ ਦੇ ਹਾਲਾਤਾਂ ਵਿੱਚ ਕੀ ਸਾਨੂੰ ਕਿਸੇ ਤੋਂ ਪੁੱਛਣਾ ਚਾਹੀਦਾ? ਸੋ ਇੱਥੇ ਅਸੀਂ ਸਾਫ਼ ਹੀ ਮਨ੍ਹਾ ਕਰਾਂਗੇ, ਕਿਉਂਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡੇ 'ਤੇ ਉਹ ਪੀਰਾਂ ਦੀ ਕਿਰਪਾ ਹੈ, ਅਸੀਂ ਸੇਵਾ ਕਰਦੇ ਹਾਂ, ਦੇਖੋ ਕਰਮਾਂ ਵਾਲੀਆਂ ਰੂਹਾਂ ਜਿਨ੍ਹਾਂ ਨੂੰ ਇਹ ਮੌਕਾ ਮਿਲਦਾ ਹੈ ਸੇਵਾ ਕਰਨ ਦਾ, ਅਤੇ ਮਾਲਕ ਨਾਲ ਹੈ, ਕਿਰਪਾ ਹੈ ਉਹਨਾਂ ਦੀ, ਇਹ ਵੀ ਉਹ ਦੱਸ ਰਹੇ ਆ, ਅਹਿਸਾਸ ਕਰਾ ਰਹੇ ਆ, ਅਤੇ ਇਸ ਤੋਂ ਜ਼ਿਆਦਾ ਹੋਰ ਕੀ ਚਾਹੀਦਾ ਹੈ? ਕਿਉਂਕਿ ਕਾਲਾ ਇਲਮ ਜਾਂ ਕੋਈ ਕੀਤਾ ਕਰਾਇਆ ਵੱਡਾ ਨਹੀਂ ਹੋ ਸਕਦਾ। ਜੋ ਨੂਰੀ ਇਲਮ ਹੈ, ਜੋ ਆਪਾਂ ਨੂਰੀ ਚੀਜ਼ ਨੂੰ ਮੰਨਦੇ ਹਾਂ, ਉਸ ਤੋਂ ਵੱਡੀ ਕਾਲੀ ਚੀਜ਼ ਕਦੇ ਹੋ ਨਹੀਂ ਸਕਦੀ। ਉਹ ਥੋੜ੍ਹਾ ਚਿਰ ਆਪਣਾ ਜ਼ੋਰ ਚਲਾਵੇਗੀ, ਫਿਰ ਉਸ ਤੋਂ ਬਾਅਦ ਉਹਨੂੰ ਪਿੱਛੇ ਇੱਕ ਦਿਨ ਹਟਣਾ ਪੈਂਦਾ, ਕਿਉਂਕਿ ਜਦੋਂ ਅਸੀਂ ਇੱਕ ਦਰ ਦੇ ਹੋ ਕੇ ਬੈਠ ਜਾਂਦੇ, ਜਦੋਂ ਅਸੀਂ ਮੁਸ਼ਕਲਾਂ ਨੂੰ ਦੇਖ ਕੇ ਕਿਸੇ ਤੋਂ ਬਾਹਰੋਂ ਪੁੱਛਦੇ, ਖਾਸ ਕਰਕੇ ਚੇਲੇ ਸਿਆਣਿਆਂ ਤੋਂ ਕਦੇ ਨਾ ਜਾਓ। ਜਾਣਾ ਹੈ ਤਾਂ ਕੋਈ ਐਸੀ ਰੂਹ ਕੋਲ ਜਾਓ ਜਿਹੜੀ ਬੰਦਗੀ ਕਰਨ ਵਾਲੀ ਹੋਵੇ, ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੀ ਹੋਵੇ ਅਤੇ ਰਾਹ ਪਾਉਣ ਵਾਲਾ ਹੋਵੇ ਮੂਹਰਿਓਂ।
ਸੋ ਜੇਕਰ ਫਿਰ ਵੀ ਲੱਗਦਾ ਹੈ ਤਾਂ ਜਾ ਸਕਦੇ ਹਾਂ, ਪਰ ਇੱਥੇ ਇਹ ਵੀ ਕਵਾਂਗੇ ਕਿ ਜੇ ਤੁਸੀਂ ਵਿਸ਼ਵਾਸ ਰੱਖ ਕੇ ਬਹਿ ਜਾਂਦੇ ਹੋ ਕਿ ਸਾਨੂੰ ਤੁਹਾਡੇ ਦਰ ਤੋਂ ਹੀ ਮਿਲਣਾ, ਜੋ ਵੀ ਸੁੱਖ ਮਿਲਣਾ, ਹੋਰ ਕਿਤੇੋਂ ਨਹੀਂ ਮਿਲ ਸਕਦਾ, ਤਾਂ ਉਹ ਮਾਲਕ ਜ਼ਰੂਰ ਦਿੰਦਾ ਹੈ। ਸੋ ਜ਼ਰੂਰ ਉਹ ਆਸਾਂ ਮੁਰਾਦਾਂ ਪੂਰੀਆਂ ਕਰਦਾ ਹੈ। ਵਿਸ਼ਵਾਸ ਰੱਖ ਕੇ ਬੈਠੇ ਰਹੋ ਅਤੇ ਵਿਸ਼ਵਾਸ ਦੀ ਕਦਰ ਉਹ ਮਾਲਕ ਜ਼ਰੂਰ ਪਾਉਂਦਾ ਹੈ ਜੀ। ਜਦੋਂ ਅਸੀਂ ਇੱਕ ਦਰ ਦੇ ਹੋ ਕੇ ਬੈਠ ਜਾਂਦੇ ਹਾਂ ਕਿ ਚਾਹੇ ਰੱਖ ਲਾ ਚਾਹੇ ਮਾਰ ਦੇ ਮਾਲਕਾ, ਅਸੀਂ ਤੇਰੇ ਹਾਂ, ਤੇਰੇ ਬਣ ਕੇ ਰਹਿਣਾ ਆ, ਹੋਰ ਕਿਤੇ ਨਹੀਂ ਸਿਰ ਝੁਕਾਉਣਾ, ਤਾਂ ਫਿਰ ਉਹ ਮਾਲਕ ਅਰਦਾਸਾਂ ਨੂੰ ਜ਼ਰੂਰ ਪੂਰੀਆਂ ਕਰਦਾ। ਕਹਿੰਦੇ ਕੌਣ ਬੈਠਾ ਦਰਬਾਰ 'ਤੇ ਆ ਕੇ ਕਦੇ ਤੇ ਦਾਤਾ ਪੁੱਛਣਗੇ। ਸੋ ਫਿਰ ਕਦੇ ਨਾ ਕਦੇ ਤਾਂ ਪੁੱਛਦਾ ਹੀ ਆ, ਦੇਖਦਾ ਹੀ ਆ ਆਪਣੇ ਬੱਚਿਆਂ ਵੱਲ। ਸੋ ਇਸ ਕਰਕੇ ਵਿਸ਼ਵਾਸ ਰੱਖ ਕੇ ਸੇਵਾ ਕਰੀ ਜਾਓ, ਇੱਕ ਥਾਂ 'ਤੇ ਟਿਕ ਕੇ ਬਹਿ ਜਾਓ, ਚਾਹੇ ਜਿੱਡੀ ਮਰਜ਼ੀ ਵੱਡੀ ਮੁਸ਼ਕਲ ਆ ਜਾਵੇ।
ਘਬਰਾਓ ਨਾ ਕਦੇ ਵੀ, ਤਾਂ ਫਿਰ ਉਹ ਮਾਲਕ ਆਪਣਾ ਨਾਲ ਹੋਣ ਦਾ ਅਹਿਸਾਸ ਜ਼ਰੂਰ ਕਰਾਉਂਦਾ ਹੈ ਅਤੇ ਅਰਦਾਸਾਂ ਬੇਨਤੀਆਂ ਵੀ ਕਬੂਲ ਕਰ ਲੈਂਦਾ ਹੈ। ਸੋ ਜਿਵੇਂ ਕਿ ਇਹਨਾਂ ਨੇ ਗੱਲ ਕੀਤੀ ਕਿ ਸਾਨੂੰ ਵਾਰਿਸ ਚਾਹੀਦਾ ਹੈ ਅਤੇ ਨਾਲ ਹੀ ਕਹਿੰਦੇ ਕਿ ਮੇਰੀ ਵਾਈਫ ਦੇ ਵਿੱਚ ਵੀ ਪ੍ਰੋਬਲਮ ਹੈ। ਸੋ ਦੇਖੋ ਜੀ, ਉਹ ਤਾਂ ਮਾਲਕ ਆ, ਬੇਅੰਤ ਹੈ, ਸੋ ਉਹਦਾ ਭੇਤ ਨਹੀਂ ਕੋਈ ਪਾ ਸਕਦਾ। ਸੋ ਉਹ ਤਾਂ ਉਹ ਵੀ ਦੁੱਖਾਂ ਨੂੰ ਆਰਾਮ ਦੇ ਦਿੰਦਾ ਹੈ ਜਿਨ੍ਹਾਂ ਦਾ ਕੋਈ ਇਲਾਜ ਹੀ ਹੈ ਨਹੀਂ ਦੁਨੀਆ 'ਤੇ। ਸੋ ਐਸੇ ਦੁੱਖ ਵੀ ਉਹ ਮਾਲਕ ਨੇ ਠੀਕ ਕੀਤੇ ਹੋਏ ਆ। ਸੋ ਜਦੋਂ ਚੇਲੇ ਸਿਆਣਿਆਂ ਕੋਲ ਇਨਸਾਨ ਜਾਂਦਾ ਹੈ ਅਤੇ ਉਹ ਪੁੱਠੇ ਰਾਹੀਂ ਪਾਉਂਦੇ ਆ, ਟੂਣੇ ਟਾਮਣੇ ਹੀ ਦੱਸਦੇ ਆ, ਜਿਹੜੇ ਕਿ ਸਾਨੂੰ ਕਦੇ ਕਰਨੇ ਨਹੀਂ ਚਾਹੀਦੇ। ਜੇ ਤੇ ਮਾਲਕ ਨੂੰ ਮਿਲਣਾ ਆ, ਪਰਮਾਤਮਾ ਦੇ ਨਾਲ ਪਿਆਰ ਪਾਉਣਾ ਹੈ ਤੇ ਨੂਰੀ ਚੀਜ਼ ਨੂੰ ਮੰਨਣਾ ਪਵੇਗਾ। ਸੋ ਪਰਮਾਤਮਾ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ ਪਵੇਗਾ। ਜੇਕਰ ਇਸੇ ਜੰਜਾਲ 'ਚ ਫਸ ਕੇ ਰਹਿਣਾ ਚਾਹੁੰਦੇ ਹੋ ਤਾਂ ਫਿਰ ਚੇਲੇ ਸਿਆਣਿਆਂ ਦੀ ਤੁਸੀਂ ਸੰਗਤ ਕਰ ਸਕਦੇ ਆ। ਸੋ ਜੇਕਰ 84 ਦੇ ਗੇੜ 'ਚੋਂ ਨਿਕਲਣਾ ਹੈ, ਮੁਕਤ ਹੋਣਾ ਹੈ, ਪਰਮਾਤਮਾ ਦੇ ਦਰਸ਼ਨ ਪਾਉਣੇ ਹੈ, ਪਰਮਾਤਮਾ ਨਾਲ ਜੁੜਨਾ ਆ, ਤਾਂ ਫਿਰ ਇਹ ਚੀਜ਼ਾਂ ਨੂੰ ਛੱਡ ਕੇ ਨੂਰੀ ਚੀਜ਼ਾਂ ਨੂੰ ਫੜਨਾ ਪਵੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਵੇਰੇ 5 ਵਜੇ ਮੈਨੂੰ ਸੁਪਨਾ ਆਇਆ, ਸੁਪਨੇ ਵਿੱਚ ਕੋਠੇ ਦੇ ਉੱਤੇ ਇੱਕ ਪੰਛੀ ਬੈਠਾ ਆ ਅਤੇ ਉਹ ਮੇਰੇ ਪੇਸ਼ ਪੈ ਜਾਂਦਾ ਅਤੇ ਮੈਂ ਭੱਜ ਕੇ ਬੂਹਾ ਬੰਦ ਕਰ ਲੈਂਦੀ ਹਾਂ। ਸੋ ਪੰਛੀ ਕਿਹੜਾ ਹੈ, ਇਹਨਾਂ ਨੇ ਜ਼ਿਕਰ ਨਹੀਂ ਕੀਤਾ। ਸੋ ਬਾਕੀ ਇੱਥੇ ਇਹ ਵੀ ਕਹਾਂਗੇ ਕਿ ਸੁਪਨੇ ਬਹੁਤ ਤਰ੍ਹਾਂ ਦੇ ਆਉਂਦੇ ਆ ਜਦੋਂ ਸੇਵਾ ਕਰਨ ਲੱਗ ਪਈਏ। ਸੋ ਜਿਨ੍ਹਾਂ ਸੁਪਨਿਆਂ ਦਾ ਕੋਈ ਮਤਲਬ ਨਹੀਂ ਹੁੰਦਾ, ਉਹ ਵੀ ਦਿਖਾਈ ਦਿੰਦੇ ਆ। ਜਿਨ੍ਹਾਂ ਨੂੰ ਅਸੀਂ ਕਦੇ ਦੇਖਿਆ ਨਹੀਂ ਹੁੰਦਾ, ਜਿਨ੍ਹਾਂ ਨੂੰ ਕਦੇ ਮਿਲੇ ਵਰਤੇ ਨਹੀਂ, ਉਹ ਚਿਹਰੇ ਵੀ ਸੁਪਨੇ ਵਿੱਚ ਆਉਂਦੇ ਨੇ। ਸੋ ਇਹ ਤਾਂ ਸਿਰਫ ਇੱਕ ਝਲਕ ਹੁੰਦੀ ਆ, ਕਿਉਂਕਿ ਜਿੱਦਾਂ ਜਿੱਦਾਂ ਸੇਵਾ ਕਰਦੇ ਜਾਂਦੇ ਆ, ਫਿਰ ਜਿਵੇਂ ਜਿਵੇਂ ਬੰਦਗੀ ਵੱਧਦੀ ਜਾਂਦੀ ਆ, ਸੇਵਾ ਵੱਧਦੀ ਜਾਂਦੀ ਆ, ਅਤੇ ਫਿਰ ਜੋ ਸੁਪਨਾ ਆਏਗਾ ਉਹ ਸੱਚ ਹੋਵੇਗਾ। ਸੋ ਸੁਪਨੇ ਆਉਣੇ ਸ਼ੁਰੂ ਉਦੋਂ ਹੀ ਹੁੰਦੇ ਆ ਜਦੋਂ ਅਸੀਂ ਬੰਦਗੀ ਕਰਨ ਵੱਲ ਤੁਰਦੇ ਹਾਂ। ਸੋ ਬਾਕੀ ਬਹੁਤ ਤਰ੍ਹਾਂ ਦੇ ਸੁਪਨੇ ਆਉਂਦੇ ਨੇ ਜ਼ਿੰਦਗੀ ਵਿੱਚ, ਜ਼ਰੂਰੀ ਨਹੀਂ ਹੈ ਕਿ ਸੱਚੇ ਹੀ ਹੁੰਦੇ ਨੇ। ਸੋ ਬਹੁਤ ਸਾਰੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ, ਕੋਈ ਸੱਚ ਹੁੰਦੇ ਨੇ, ਕੋਈ ਸੱਚ ਨਹੀਂ ਵੀ ਹੁੰਦੇ ਨੇ। ਸੋ ਬਾਕੀ ਕਈ ਸੁਪਨੇ ਇਹੋ ਜਿਹੇ ਹੁੰਦੇ ਨੇ ਜਿਹੜੇ ਮਨ ਵਿੱਚ ਵਹਿਮ ਪਾਲ ਲੈਂਦੇ ਆ ਕਿ ਇਹ ਕਿਸੇ ਤਰ੍ਹਾਂ ਟੁੱਟ ਜਾਵੇ, ਸੇਵਾ ਵੱਲੋਂ ਰੁਕ ਜਾਵੇ। ਸੋ ਸੇਵਾ ਨੂੰ ਰੋਕਣ ਲਈ ਵੀ ਬਹੁਤ ਕੁਛ ਦਿਖਾਇਆ ਜਾਂਦਾ ਹੈ ਜੀ। ਸੋ ਇਹਨਾਂ ਗੱਲਾਂ ਦੇ ਵਿੱਚ ਥੋੜ੍ਹਾ ਘੱਟ ਹੀ ਪੈਣਾ ਚਾਹੀਦਾ। ਬਾਕੀ ਜਿਹੜੀ ਗੱਲ ਬਣਦੀ ਹੈ, ਜੇਕਰ ਕੋਈ ਪੀਰ ਫਕੀਰ ਸੁਪਨੇ ਵਿੱਚ ਆਉਂਦਾ ਜਾਂ ਕੋਈ ਤੁਹਾਨੂੰ ਕਰਮ ਦੱਸਦੇ ਕਰਨਾ,
ਉਹ ਗੱਲਾਂ 'ਤੇ ਅਮਲ ਜ਼ਰੂਰ ਕਰਿਆ ਕਰੋ। ਸੋ ਬਾਕੀ ਫਾਲਤੂ ਦੀਆਂ ਗੱਲਾਂ ਨੂੰ ਦਿਮਾਗ ਵਿੱਚੋਂ ਕੱਢ ਕੇ ਅਤੇ ਆਪਣੇ ਮਾਲਕ ਦਾ ਉੱਥੇ ਸਿਮਰਨ ਕਰਨਾ ਸ਼ੁਰੂ ਕਰ ਦਿਓ, ਜਿੱਥੇ ਤੁਹਾਨੂੰ ਲੱਗਦਾ ਹੈ ਕਿ ਅੱਜ ਕੋਈ ਇੱਦਾਂ ਦਾ ਸੁਪਨਾ ਦੇਖਿਆ ਅਤੇ ਇਹਦੇ ਨਾਲ ਬੇਚੈਨੀ ਹੋ ਰਹੀ ਆ।
ਮਨ ਨਹੀਂ ਲੱਗ ਰਿਹਾ। ਸੋ ਉਹਨਾਂ ਗੱਲਾਂ ਨੂੰ ਇਗਨੋਰ ਕਰਕੇ ਉੱਥੇ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿਓ ਅਤੇ ਆਪੇ ਮਾਲਕ ਸਭ ਕੁਛ ਸਹੀ ਕਰ ਦਿੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਵੈਸੇ ਸਾਨੂੰ ਅੱਜ ਤੱਕ ਕਮੈਂਟ ਕਰਨ ਦੀ ਜ਼ਰੂਰਤ ਨਹੀਂ ਪਈ, ਪਰ ਇੱਕ ਗੱਲ ਦਾ ਜਵਾਬ ਦੇ ਦਿਓ, ਜਦੋਂ ਬੰਦਗੀ ਕਰਨ ਬਹਿੰਦੇ ਹਾਂ ਤਾਂ ਸਰੀਰ ਨੂੰ ਹੁਲਾਰੇ ਕਿਉਂ ਆਉਂਦੇ ਆ, ਸਰੀਰ ਹਿੱਲਦਾ ਕਿਉਂ ਰਹਿੰਦਾ ਆ? ਸੋ ਕਈਆਂ ਨੂੰ ਤਾਂ ਥੋੜ੍ਹੀ ਇੱਥੇ ਆਦਤ ਬਣ ਜਾਂਦੀ ਹੈ, ਆਦਤ ਹੈ ਕਿ ਬੈਠੇ ਬੈਠੇ ਹਿੱਲੀ ਜਾਣਾ, ਸਿਮਰਨ ਕਰਦੇ ਆ ਪਰ ਆਪਣੇ ਆਪ ਨੂੰ ਹਿਲਾਈ ਜਾਣਾ। ਸੋ ਨੋਰਮਲੀ ਬੈਠੇ ਆ ਤਾਂ ਵੀ ਕਈਆਂ ਨੂੰ ਆਦਤ ਹੁੰਦੀ ਕਿ ਹਿਲਾਈ ਜਾਣਾ ਆਪਣੇ ਆਪ ਨੂੰ। ਸੋ ਇਸ ਕਰਕੇ ਆਪਣੇ ਆਪ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਜੀ, ਹੋਰ ਕੁਛ ਨਹੀਂ। ਬਾਕੀ ਜਦੋਂ ਭਗਤੀ ਦੇ ਵਿੱਚ ਮਨ ਖੁੱਭਿਆ ਹੋਵੇ, ਆਪਣੇ ਆਪ ਦੀ ਸੁਰਤ ਨਾ ਹੋਵੇ, ਤਾਂ ਵੀ ਉਹ ਸਰੀਰ ਫਿਰ ਹਿਲਦਾ ਹੀ ਆਪਣੇ ਆਪ ਨੂੰ ਮਹਿਸੂਸ ਹੁੰਦਾ ਰਹਿੰਦਾ ਆ, ਲਿਵ ਜੁੜ ਜਾਂਦੀ ਆ, ਫਿਰ ਅਹਿਸਾਸ ਹੀ ਨਹੀਂ ਹੁੰਦਾ ਕਿ ਅਸੀਂ ਸਿਮਰਨ 'ਤੇ ਬੈਠੇ ਹੋਏ ਹਾਂ। ਸੋ ਬਾਕੀ ਬਹੁਤਾ ਵਹਿਮ ਦੇ ਵਿੱਚ ਨਹੀਂ ਪੈਣਾ ਚਾਹੀਦਾ। ਸੋ ਬਾਕੀ ਕਈਆਂ ਦੇ ਨਾਲ ਇਹ ਸਭ ਕੁਛ ਹੁੰਦਾ ਹੈ, ਜਦੋਂ ਅਸੀਂ ਜ਼ਿਆਦਾ ਹੀ ਗਹਿਰਾਈ ਦੇ ਨਾਲ ਉਹ ਪੀਰਾਂ ਫਕੀਰਾਂ ਵੱਲ ਨੂੰ ਧਿਆਨ ਜੋੜਦੇ ਹਾਂ ਅਤੇ ਫਿਰ ਅਸੀਂ ਕੁਛ ਮਹਿਸੂਸ ਆਪਣੇ ਆਪ 'ਚ ਜੋਸ਼ ਜਿਹੜਾ ਆ ਸਰੀਰ ਵਿੱਚ ਲੈ ਆਉਂਦੇ ਹਾਂ, ਧਿਆਨ ਸਾਰਾ ਹੀ ਮਾਲਕ ਵੱਲ ਲਗਾ ਲੈਂਦੇ ਹਾਂ। ਸੋ ਇਵੇਂ ਲੱਗਦਾ ਕਿ ਸਰੀਰ ਜਿਵੇਂ ਭਾਰਾ ਹੋ ਗਿਆ ਹੋਵੇ ਅਤੇ ਸਰੀਰ ਹਿੱਲੀ ਜਾ ਰਿਹਾ ਆ। ਸੋ ਇਹ ਸਭ ਕੁਛ ਹੋਣਾ ਨੋਰਮਲੀ ਗੱਲਾਂ ਨੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ।
ਸੋ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਕੱਲ੍ਹ ਜੇਠਾ ਐਤਵਾਰ ਹੈ ਤੇ ਜੇਠੇ ਐਤਵਾਰ 'ਤੇ ਕੁਛ ਕਰਮ ਜ਼ਰੂਰ ਕਰੋ ਜੀ,
ਕਿਉਂਕਿ ਇਸ ਮਹੀਨੇ ਕੀਤੇ ਹੋਏ ਕਰਮ ਤੁਹਾਡੀ ਸਾਲ ਦੀ ਕੀਤੀ ਹੋਈ ਬੰਦਗੀ ਸੋ ਰੰਗ ਲਿਆਏਗੀ, ਕਿਉਂਕਿ ਇਸ ਮਹੀਨੇ ਬਹੁਤ
ਸੋ ਅੱਜ ਦਾ ਵਿਸ਼ਾ ਹੈ ਕਿ ਚਿਰਾਗ ਦੇ ਉੱਪਰ ਦੀ
ਵਿਗੜੇ ਹੋਏ ਬਣਨੇ, ਰੁਕੇ ਹੋਏ ਕੰਮ ਚੱਲ ਪੈਣੇ ਆ।
ਸਕਦੇ। ਸੋ ਵੈਸੇ ਤਾਂ ਇਹ ਵਿਸ਼ੇ ਤੇ ਕਮੈਂਟ ਕੀਤਾ ਹੋਇਆ ਸੀ, ਕਮੈਂਟ ਤੋਂ ਹੀ ਆਪਾਂ ਵਿਸ਼ਾ ਤਿਆਰ ਕੀਤਾ।
ਸੋ ਨਾਲ ਦੀ ਨਾਲ ਜੋ ਬਾਬਾ ਬਾਲਕ ਨਾਥ ਜੀ ਦਾ ਚਾਲਾ ਤੁਰ ਪਿਆ ਹੈ ਜੀ, ਬਾਬਾ ਬਾਲਕ ਨਾਥ ਜੀ ਦੇ ਦਿਨ ਚੱਲ ਰਹੇ, ਮੇਲਾ ਚੱਲ ਰਿਹਾ ਹੈ।
ਇੱਥੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਸੀ
ਸੋ ਇਸ ਮਹੀਨੇ ਜੋ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਹੈ, ਸਾਲ ਤੋਂ ਕਰਦੇ ਆਏ, ਉਹ ਕਬੂਲ ਹੋਣ ਦਾ ਪੂਰਾ ਚਾਂਸ ਹੁੰਦੇ ਆ। ਅਤੇ ਨਾਲ ਦੀ ਨਾਲ ਜੇਕਰ ਤੁਸੀਂ ਸ਼ੁਰੂਆਤ ਕੀਤੀ ਹੈ, ਸਿਰਫ ਮੰਨਣਾ ਹੁਣ ਤੋਂ ਹੀ ਸ਼ੁਰੂ ਕੀਤਾ ਹੈ, ਤਾਂ ਇਸ ਮਹੀਨੇ ਜਿਹੜਾ ਵੀ ਉਹਨਾਂ ਅੱਗੇ ਅਰਦਾਸ ਬੇਨਤੀ ਰੱਖਦਾ ਹੈ, ਫਰਿਆਦ ਕਰਦਾ ਹੈ ਜਾਂ ਫਿਰ ਕਿਸੇ ਤਰ੍ਹਾਂ ਦੀ ਮੰਨਤ ਮੰਗਦਾ ਹੈ ਤਾਂ ਉਹ ਪੂਰੀ ਜ਼ਰੂਰ ਹੁੰਦੀ ਹੈ ਜੀ। ਵਿਸ਼ਵਾਸ ਰੱਖ ਕੇ ਸ਼ਰਧਾ ਦੇ ਨਾਲ ਮੰਗਿਆ ਜਾਵੇ ਤਾਂ ਬਾਬਾ ਬਾਲਕ ਨਾਥ ਜੀ ਬਹੁਤ ਜਲਦ ਅਰਦਾਸਾਂ ਨੂੰ ਪੂਰੀਆਂ ਕਰਦੇ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਗੱਲ ਜੋ ਕਰ ਦਈਏ
ਕਿ ਜੋ ਕੱਲ੍ਹ ਦਾ ਕਰਮ ਹੈ ਉਹ ਹੈ ਕਿ ਕੱਲ੍ਹ ਕੋਸ਼ਿਸ਼ ਕਰੋ ਜਿਹੜੇ ਸਾਈਂ ਲੋਕਾਂ ਦੀ ਸੇਵਾ ਕਰਦੇ ਆ। ਸੋ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੀਆਂ ਵੀ ਰੂਹਾਂ ਬਹੁਤ ਜ਼ਿਆਦਾ ਇਹ ਕਰਮ ਕਰਦੀਆਂ ਹੀ ਕਰਦੀਆਂ, ਕਿਉਂਕਿ ਹੁਣ ਜਿਸ ਤਰ੍ਹਾਂ ਬਾਬਾ ਬਾਲਕ ਨਾਥ ਜੀ ਦੇ ਯਾਤਰਾ 'ਤੇ ਜਾਣਾ ਹੈ ਤਾਂ ਪਹਿਲਾਂ ਪੀਰ ਨਿਗਾਹੇ ਜਾਂਦੇ ਆ ਅਤੇ ਫਿਰ ਪੀਰ ਨਿਗਾਹੇ ਮੱਥਾ ਟੇਕ ਕੇ ਫਿਰ ਸ਼ਾਹ ਤਲਾਈਆਂ ਰਾਤ ਰੁਕ ਕੇ ਦੂਸਰੇ ਦਿਨ ਮੱਥਾ ਟੇਕਣ ਗੁਫਾ 'ਤੇ ਸੰਗਤਾਂ ਜਾਂਦੀਆਂ ਆ ਜੀ।
ਸੋ ਲੱਖਾਂ ਦੇ ਦਾਤੇ ਦੇ ਜ਼ਰੂਰ ਸੰਗਤ ਜਾਂਦੀ ਹੈ ਅਤੇ ਫਿਰ ਉਸ ਤੋਂ ਬਾਅਦ ਬਾਬਾ ਬਾਲਕ ਨਾਥ ਜੀ ਦੇ ਜਾ ਕੇ ਮੱਥਾ ਟੇਕਿਆ ਜਾਂਦਾ ਹੈ ਜੀ। ਸੋ ਇਸ ਲਈ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਵੀ ਇਹ ਕਾਫੀ ਹੱਦ ਤੱਕ ਕਰਮ ਕਰ ਸਕਦੇ ਆ ਅਤੇ ਕਰਦੇ ਵੀ ਆ ਕਈ। ਸੋ ਕਰਮ ਕੀ ਕਰਨਾ ਹੈ ਕਿ ਕੱਲ੍ਹ ਨੂੰ ਕੋਸ਼ਿਸ਼ ਕਰੋ ਕਿ ਰੋਟ ਪ੍ਰਸ਼ਾਦ ਦਾ ਭੋਗ ਜ਼ਰੂਰ ਲਗਾਓ। ਜੇਕਰ ਸਾਈਂ ਲੋਕਾਂ ਦੀ ਜਗ੍ਹਾ ਘਰ ਵਿੱਚ ਹੈ, ਦਰਬਾਰ ਹੈ, ਸਾਈਂ ਲੋਕਾਂ ਨੂੰ ਮੰਨਦੇ ਆ, ਫਿਰ ਤਾਂ ਲਾਜ਼ਮੀ ਹੈ ਕਿ ਇਹ ਕਰਮ ਕਰਨਾ ਹੀ ਪੈਂਦਾ ਹੈ, ਕਿਉਂਕਿ ਸ਼ੁਰੂਆਤ ਮਹੀਨੇ ਦੀ ਹੋ ਗਈ ਆ ਅਤੇ ਪਹਿਲਾ ਜੋ ਦਿਨ ਹੈ ਐਤਵਾਰ ਦਾ, ਜੇਠਾ ਖਾਸ ਕਰਕੇ ਮਨਾਇਆ ਜਾਂਦਾ ਹੈ ਜੀ।
ਕੋਸ਼ਿਸ਼ ਕਰਨੀ ਜੀ ਕਿ ਥੋੜ੍ਹਾ ਰੋਟ ਪ੍ਰਸ਼ਾਦ ਤਿਆਰ ਕਰਕੇ ਅਤੇ ਬਾਬਾ ਬਾਲਕ ਨਾਥ ਜੀ ਦੇ ਨਾਮ ਦਾ ਧੂਫ ਹਵਨ ਕੀਤਾ ਜਾਵੇ ਜੀ। ਸੋ ਭੋਗ ਪਾਉਣਾ ਹੈ ਜੋ ਰੋਟ ਦਾ, ਅੱਗ ਬਣਾ ਕੇ ਉਹਦੇ 'ਤੇ ਹੀ ਧੂਪ ਪਾਉਣਾ ਅਤੇ ਨਾਲ ਦੀ ਨਾਲ ਕੱਚੀ ਲੱਸੀ ਦਾ ਗਲਾਸ ਜ਼ਰੂਰ ਰੱਖਣਾ ਹੈ।
ਧੂਪ ਪਾਉਣ ਤੋਂ ਬਾਅਦ ਫਿਰ ਕੱਚੀ ਲੱਸੀ ਦਾ ਛਿੱਟਾ ਦਿੱਤਾ ਜਾਂਦਾ ਹੈ ਆਲੇ ਦੁਆਲੇ ਜੀ। ਅਤੇ ਕਹਿੰਦੇ ਕਿ ਬਾਬਾ ਬਾਲਕ ਨਾਥ ਜੀ ਉਹਨਾਂ ਨੇ ਇੱਕ ਹੀ ਗੱਲ ਕਹੀ ਸੀ ਕਿ ਜਿਹੜਾ ਭਗਤ ਸ਼ਰਧਾ ਦੇ ਨਾਲ ਰੋਟ ਪ੍ਰਸ਼ਾਦ ਬਣਾ ਕੇ ਕੱਚੀ ਲੱਸੀ ਦਾ ਛਿੱਟਾ ਦੇ ਕੇ ਮੈਨੂੰ ਯਾਦ ਕਰੇਗਾ, ਉਸ ਘਰ ਦੇ ਵਿੱਚ
ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਕਹਿੰਦੇ ਕਿ ਉੱਥੇ ਮੈਂ ਆਪ ਆਵਾਂਗਾ, ਅਰਦਾਸਾਂ ਨੂੰ ਕਬੂਲ ਕਰਾਂਗਾ। ਸੋ ਇਸ ਕਰਕੇ ਕਹੀਦਾ ਕਿ ਵਿਸ਼ਵਾਸ ਰੱਖ ਕੇ ਸ਼ਰਧਾ ਦੇ ਨਾਲ ਕਰਮ ਕਰਿਆ ਕਰੋ। ਕਰਮ ਕੋਈ ਵੀ ਹੋਵੇ, ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਦਿਲੋਂ ਇੱਕ ਪੁਕਾਰ ਹੀ ਲੈਂਦੇ ਹੋ, ਕਰਮ ਕਰਨ ਦੀ ਗੁੰਜਾਇਸ਼ ਨਹੀਂ ਹੈ ਕੋਈ ਚੀਜ਼ ਬਣਾਉਣ ਦੀ। ਸੋ ਕਈਆਂ ਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਚੱਲਦੀ ਆ ਕਿ ਉਹ ਕਰਮਾਂ ਤੋਂ ਰਹਿ ਜਾਂਦੇ ਨੇ ਕਰਨ ਤੋਂ। ਕਈਆਂ ਨੂੰ ਰੋਟੀ ਵੀ ਬਹੁਤ ਘੱਟ ਨਸੀਬ ਹੁੰਦੀ ਆ, ਇੰਨੀ ਤੰਗੀ ਜਾਣੀ ਕਈਆਂ ਦੇ ਚੱਲ ਰਹੀ ਆ। ਸੋ ਬਾਕੀ ਮਾਲਕ ਜਿੱਦਣ ਦਿਨ ਫੇਰਨ 'ਤੇ ਆਉਂਦਾ, ਸਦਾ ਇੱਦਾਂ ਦੇ ਨਹੀਂ ਰਹਿੰਦੇ। ਜਿਹੜੇ ਗਰੀਬੀ 'ਚ ਸੇਵਾ ਅੱਜ ਕਰ ਰਹੇ ਆ, ਸੋ ਮਾਲਕ ਨੇ
ਇੱਕ ਨਾ ਇੱਕ ਦਿਨ ਦਿਨ ਜਿਹੜੇ ਆ ਉਹ ਜ਼ਰੂਰ ਫੇਰਨੇ ਆ। ਸੋ ਵਿਸ਼ਵਾਸ ਰੱਖ ਕੇ ਕਰਮ ਕਰਦੇ ਜਾਓ ਜੀ। ਸੋ ਜੇਕਰ ਇਹ ਸਭ ਕੁਛ ਨਹੀਂ ਕਰ ਸਕਦੇ, ਗੁੰਜਾਇਸ਼ ਨਹੀਂ, ਤਾਂ ਦਿਲੋਂ ਪੁਕਾਰ ਲਓ ਬਾਬਾ ਜੀ ਨੂੰ, 10 ਮਿੰਟ ਬੈਠ ਕੇ ਧਿਆਨ ਧਰ ਲਓ, ਅਰਦਾਸ ਬੇਨਤੀ ਕਰ ਦਿਓ। ਸੋ ਉਹ
ਭਗਤ ਦੀ ਅਰਦਾਸ ਸਗੋਂ ਉਹ ਮਾਲਕ ਜਲਦ ਕਬੂਲ ਕਰ ਲੈਂਦਾ ਹੈ। ਸੋ ਉਹ ਨੀਅਤ ਦੇਖਦੇ ਆ, ਹੋਰ ਕੁਛ ਨਹੀਂ ਦੇਖਦੇ। ਨੀਅਤ ਸਾਫ਼ ਹੈ
ਸਭ ਕੁਛ ਉਹ ਮਾਲਕ ਦੇ ਦਿੰਦਾ ਜੀ। ਨੀਅਤ ਸਾਫ਼ ਰੱਖੋ, ਨੀਅਤ ਨੂੰ ਮੁਰਾਦਾਂ ਲੱਗਦੀਆਂ। ਮਨ ਸਾਫ਼ ਹੈ, ਹਰ ਇੱਕ ਲਈ ਚੰਗਾ ਸੋਚਦੇ ਹੋ ਤੇ ਚੰਗਾ ਹੀ ਹੋ ਕੇ ਰਹਿਣਾ ਹੈ।
ਹੁਣ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਜੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਜੈ ਪੀਰਾਂ।